ਭੂਆ ਫੁੱਫੜ ਦੀ ਇਹ ਜੋੜੀ ਆ ਤੇ ਭੂਆ ਤੇ ਕੱਲ ਭੂਆ ਜਾਂ ਉੱਥੇ ਬਹਿ ਕੇ ਗੱਲ ਕਰਦੇ ਆਪਾਂ ਹਨਾ।
ਚਲੋ, ਦੋ ਮਿਰਚਾਂ ਤੋੜ ਲਾ, ਦੋ ਟਿੰਡੀਆਂ ਤੋੜ ਲਾ।
ਆਪੇ ਹਾਂ ਸਬਜ਼ੀ ਤਾਂ ਅੱਛਾ।
ਬਾਪੂ ਮੰਗੂ ਸਬਜ਼ੀ ਤਿਆਰ ਕਰ ਲੈ।
ਮੈਂ
ਜੇ ਕਿਤੇ ਉਹ ਹੁੰਦਾ ਨਾ
ਹਾਂ
ਹਾਂ।
ਤਾਂ ਫਿਰ ਦੇਖਦਾ ਤਾਰੇ।
ਲੱਗ ਜਾ ਦੋ ਮਿਰਚਾਂ।
ਕੌਣ, ਦਾਦਾ ਸਾਡਾ?
ਤੇਰਾ ਦਾਦਾ।
ਹਾਂ।
ਅੱਛਾ।
ਹਾਂ।
ਤੂੰ ਭਾਈ ਚਾਹ ਬਣਾ ਦੇ ਮੈਂ।
ਅਲੀ ਸ਼ੇਰ ਵਾਲਾ ਆ ਗਿਆ ਇੱਥੇ।
ਹਾਂ।
ਅਲੀ ਸ਼ੇਰ ਵਾਲਾ ਆਂਹਦਾ ਮੈਂ ਤਾਂ ਜਾਣਾ ਹੈ।
ਹਾਂ। ਅੱਛਾ।
ਆ ਕਿ ਤੂੰ ਜਾਣਾ ਤਾਂ ਕੀ ਹੈ, ਤੇ ਆਪਾਂ ਢਾਬੀ ਨਹੀਂ ਚੱਲਣਾ?
ਹਾਂ
ਆਂਹਦਾ ਫਿਰ ਮੁੜਾਂਗੇ ਉੱਥੋਂ।
ਹਾਂ। ਹਾਂ।
ਆਂਹਦਾ ਜਮਾ ਮੁੜਾਂਗੇ।
ਅੱਛਾ।
ਤੇਰਾ ਬਾਪੂ, ਤੇਰਾ ਦਾਦਾ ਦਾ ਆਂਹਦਾ ਜਮਾ ਮੁੜਾਂਗੇ।
ਹਾਂ। ਹਾਂ।
ਆ ਗਏ ਤੇ ਗਿਆਰਾਂ ਵਾਲੀ ਗੱਡੀ ਤੇ ਆ ਗਏ ਤੇ ਮੈਂ ਰੋਟੀ ਕਹਿਤਾ ਤੇ ਮੈਂ ਰੋਟੀ ਬਣਾ, ਉਹ ਰੋਟੀ ਬਣਾਉਣ ਲੱਗ ਗਏ ਤੇ ਉਹ ਹੁਣ ਕਿਹਾ ਵੀ ਬ- ਗੱਡੀ 'ਚ ਜਾਵਾਂਗੇ।
ਹਾਂ। ਅੱਛਾ। ਹਾਂ। ਵੀ ਜਾਵਾਂਗੇ, ਮੁੜਾਂਗੇ।
ਹਾਂ।
ਹਾਂ।
ਤੇ ਹਾਂ ਕੀ, ਤੇ ਜਦੋਂ ਮੈਂ ਰੋਟੀ ਲੈ ਕੇ ਗਿਆ ਵੀ ਥਾਲਾ 'ਚ ਪਾ ਕੇ, ਤੇ ਮੈਂ ਕਿਹਾ ਵੀ ਗੱਡੀ ਵੀ ਆ ਗਈ।
ਹਾਂ। ਹਾਂ। ਹਾਂ।
ਉਹ ਤੇਰਾ ਪਾਪਾ, ਤੇਰਾ ਦਾਦਾ ਦਾ ਕਿ ਰੋਟੀ ਖਾ ਕੇ ਜਾਵਾਂਗੇ, ਛੱਡਦੇ ਨਹੀਂ
ਹੂੰ। ਹਾਂ।
ਹੈਂ।
ਅੱਛਾ।
ਮੈਂ ਜਵਾਕਾਂ ਨੂੰ ਲਾ ਕੇ ਨਿੱਕੇ ਨਿੱਕੇ ਸੀ ਕੱਦੂਆਂ ਦੇ ਗੱਟਾ ਭਰਤਾ,
ਅੱਛਾ।
ਹਾਂ।
ਗੱਟਾ ਭਰ ਦੇ ਨਾ ਕੋਈ।
ਆਥਣੇ ਵੀ ਆਥਣੇ ਵੀ ਇਵੇਂ ਹੋਇਆ ਤੇ ਅਲੀ ਜੀ ਤੜਕੇ ਉੱਠੇ ਤੇ ਕੱਦੂਆਂ ਦਾ ਗੱਟਾ ਭਰਤਾ ਸੀ।
ਹਾਂ। ਹਾਂ। ਕੱਦੂਆਂ ਦਾ ਗੱਟਾ ਭਰਤਾ ਲਿਜਾਣ ਨੂੰ ਉਹਨਾਂ ਦੇ।
ਹਾਂ, ਵੀ ਸਾਰੇ ਘਰਾਂ 'ਚ ਦੇਣਾ ਹੈ।
ਅੱਛਾ।
ਜਿਵੇਂ ਤੁਸੀਂ ਅ- ਅਸੀਂ ਅੱਡ ਐਵੇਂ ਜਿਵੇਂ ਤੁਸੀਂ ਅੱਡ ਹੋ ਗਏ ਸੀ, ਵੀ ਸਾਰਿਆਂ ਨੇ ਦੇ ਦੀ।
ਹਾਂ, ਅੱਡ ਹੋ ਗਏ। ਅੱਛਾ। ਹਾਂ।
ਤੇ ਉਹ ਆਂਹਦਾ ਚੱਕੂਗਾ ਕੌਣ?
ਹੂੰ।
ਅਲੀ ਸ਼ੇਰ ਵਾਲਾ।
ਹੂੰ।
ਉਹਨੇ ਵੀ ਪਿੰਡੋਂ ਆਇਆ ਮੇਰੀ ਮਾਸੀ ਦਾ ਪੁੱਤ, ਉਹਨੂੰ ਕਿਹਾ ਅਲੀ ਸ਼ੇਰ ਵਾਲੇ ਨੇ ਵੀ ਤੂੰ ਗੱਡੀ ਜਾਏਗਾ ਤਾਂ ਹਾਂ।
ਅੱਛਾ। ਹਾਂ।
ਆਂਹਦਾ ਕਿ ਗੱਡੀ ਕਦੋਂ ਕੁ ਆਊਗੀ? ਆਂਹਦਾ ਜਦੋਂ ਮੈਂ ਇੱਥੋਂ ਹਟ ਜਾ ਉਦੋਂ ਦਾ ਮੇਰੇ ਮਗਰ ਹੀ ਭੱਜ ਲਈ। ਆਂਹਦਾ ਇਹਦਾ ਹੀ ਤਾਂ ਅਤਵਾਰੀ ਹੈ ਜੀ, ਅਤਵਾਰੀ ਚੱਕ ਲਓ।
ਹਾਂ। ਲਓ ਵੀ ਆ ਭੂਆ ਫੁੱਫੜ ਇੱਥੇ ਰਹਿੰਦੇ ਆ। ਇਹਦਾ ਇਹ ਛੋਟਾ ਨਾਮ ਮੰਦਰ ਇੱਥੇ। ਭੂਆ ਬੈਠ ਇੱਥੇ, ਆਪਾਂ ਗੱਲਾਂ ਕਰੀਏ। ਲਓ ਵੀ ਦੋਸਤੋ, ਭੂਆ ਫੁੱਫੜ ਕੋਲੇ ਆਇਆ ਢਾਬੀ ਸਗਰੀ ਮੰਡੀ ਕੋਲੇ ਰਾਜਸਥਾਨ 'ਚ। ਤੇ ਥੋੜਾ ਜਿਹਾ ਪਤਾ ਲੱਗਿਆ ਸੀ, ਜਿਹੜੀ ਮੇਰੀ ਛੋਟੀ ਭੈਣ ਆ ਗੇਲੋ ਖੋਖਰ ਤੋਂ, ਉਹਦਾ ਕੱਲ ਫੋਨ ਆਇਆ ਸੀ ਵੀ ਕੱਲ ਭੂਆ ਨਾਲ ਗੱਲ ਕਰੀ ਸੀ ਤੇ ਭੂਆ ਅਦਰੇਵਾ ਮੰਨ ਗਈ ਸੀ, ਆਂਦੀ ਵੀ ਕੋਈ ਮਿਲ ਕੇ ਜਾਇਓ।
ਹਾਂ ਮੈਂ
ਤੇ ਮੇਰਾ ਨਾਮ ਵੀ ਭੂਆ ਨੇ ਲਿਆ ਸੀ ਵੀ ਗੁਰਨੈਬ ਆ ਜੇ ਤੇ ਰਾਤ ਲਾ ਕੇ ਜਾਵੇ ਸਾਡੇ ਕੋਲੇ, ਵੀ ਇਹ ਦੁੱਖ ਸੁੱਖ ਕਰਾਂਗੇ।
ਹਾਂ ਮੈਂ
ਦੁੱਖ ਸੁੱਖ ਮੈਂ ਰਾਤ ਹੁਣ ਜਦੋਂ ਥੋੜੀ ਜਿਹੀ ਗੱਲ ਸੁਣੀ ਵੀ ਭੂਆ ਢਿੱਲੀ ਆਂਦੇ, ਰੋਟੀ ਵੀ ਘੱਟ ਖਾਂਦੀ ਆ, ਹੁਣ ਤਾਂ ਅੱਜ ਤਾਂ ਭੂਆ ਵੇਖ ਲੈ ਵੀ ਸਾਨੂੰ ਦੇਖ ਕੇ ਵੇਖੋ ਆਪਣਿਆਂ ਦਾ ਕੀ ਕੁਛ ਹੁੰਦਾ ਹਨਾ।
ਹਾਂ ਹਾਂ, ਕੁਛ ਹੋ ਵੀ ਭਾਈ, ਮੈਂ ਤਾਂ ਆਦਾ ਖੂਨ ਸੀ।
ਅਹ ਤੇ ਅੱਜ ਪੂਰੀ ਹੁਣ ਖੁਸ਼ ਆ, ਬਾਗੋ ਬਾਗ ਆ, ਭੂਆ ਨਾਲ ਵੀ ਗੱਲ ਕਰਾਂਗੇ। ਤੇ ਹੁਣ ਦੱਸਦਾ ਵੀ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਵੈਸੇ ਹੀ ਬਠਿੰਡੇ ਆਪਦੇ ਕੰਮਕਾਰ 'ਚ ਪੱਤਰਕਾਰੀ ਕਰਕੇ ਆਉਂਦਾ ਸੀ ਤੇ ਇਹ ਤੋਂ ਬਾਅਦ ਮੈਂ ਆ ਗਿਆ, ਉਦੋਂ ਬਾਅਦ ਮੈਂ ਆ ਗਿਆ, ਮੈਂ ਆਖਿਆ ਵੀ ਚੱਲ ਭੂਆ ਕੋਲੇ ਕੱਲ ਨੂੰ ਚੱਲਾਂਗੇ, ਮੇਰੇ ਮਿੱਤਰਾਂ ਦੇ ਕੱਲ ਨੂੰ ਚੱਲਾਂਗੇ, ਡੱਬ ਵਾਲੀ ਤੱਕ ਤਾਂ ਜਾਣਾ ਹੀ ਆ ਤੇ ਉੱਥੋਂ ਚ ਮਿਲਾਵਾਂਗੇ।
ਹਾਂ ਹਾਂ ਹਾਂ, ਭੱਜਿਆ ਭਾਈ। ਹੂੰ।
ਪਰ ਭੈਣਾਂ ਦੀ ਵੀ ਭੂਆ ਨੇ ਕਿਹਾ ਵੀ ਰਾਤ ਲਾ ਕੇ ਜਾਵੇ। ਤਾਂ ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਭੂਆ ਢਿੱਲੀ ਆ, ਰੋਟੀ ਵੀ ਆਂਦੇ ਘੱਟ ਖਾਧੀ ਹੈ, ਭੂਆ ਦੀ ਮੈਥੋਂ ਖਾਧੀ ਜਾਂਦੀ ਆ, ਤਾਂ ਫਿਰ ਮੈਂ ਵੀ ਨਹੀਂ, ਕੱਲ ਕਿਹਨੂੰ ਆਇਆ ਜਿਹੜਾ ਕੱਲ੍ਹ ਨਹੀਂ ਤੇ ਅੱਜ ਹੀ ਚੱਲਦੇ ਆ। ਫਿਰ ਕੱਲ੍ਹ ਫਿਰ ਮੈਂ ਆਪਦਾ ਜਿਹੜਾ ਜਹਾਜ਼ ਆ ਮੋਟਰਸਾਈਕਲ ਤੇ ਇੱਧਰ ਨੂੰ ਵਾਲੇ ਪਾਸੇ ਪਾ ਲਿਆ, ਡੱਬ ਵਾਲੇ ਪਾਸੇ। ਸਵਾ ਕੁ ਪੰਜ ਵਜੇ ਮੈਂ ਚੱਲ ਪਿਆ ਸੀ ਤੇ ਡੇਢ ਘੰਟੇ 'ਚ ਇੱਥੇ ਆ ਗਿਆ। ਢਾਬਾਂ ਪਿੰਡ ਆ, ਢਾਬਾਂ ਸੰਗਰੀ ਮੰਡੀ ਕੋਲੇ ਆ ਇਹ ਢਾਬਾਂ ਪਿੰਡ। ਤਾਂ ਵੈਸੇ ਇੱਥੋਂ ਵਾਹਵਾ ਅੱਗੇ ਆ ਤੇ ਇਹ ਸਟੇਸ਼ਨ ਆ, ਇਹ ਸਟੇਸ਼ਨ ਵਾਲੀ ਜਿਹੜੀ ਬਸਤੀ ਹੈ ਨਾ, ਇੱਥੇ ਇੱਕ ਖੇਤਾਂ 'ਚ ਘਰ ਆ ਸਾਡੇ ਭੂਆ ਫੁੱਫੜ ਦਾ। ਤੇ ਆ ਫੁੱਫੜ ਜੀ ਬੈਠੇ ਨੇ ਮਿੱਠੂ ਸਿੰਘ। ਤੇ ਭੂਆ ਨੂੰ ਸਾਡੀ ਨੂੰ ਜਿਹੜਾ ਪੇਕਿਆਂ ਦਾ ਨਾਂ ਤਾਂ ਮਰੂ ਵੀ ਕਹਿੰਦੇ ਸੀ ਮਾਂ ਪਿਓ ਜਦੋਂ ਜੇ ਕਿੰਨੇ ਨਿੱਕੇ ਨਾਂ ਲੈਂਦੇ ਨਾ, ਉਹ ਤੇ ਨਾਲ ਅਮਰਜੀਤ ਆ ਇੱਥੇ ਨਾਂ ਜਿਹੜਾ। ਤੇ ਬਹੁਤ ਚਿਰ ਦੇ ਇੱਥੇ ਰਹਿੰਦੇ ਆ, ਬਾਲ ਬੱਚਿਆਂ ਬੰਨਿਓ ਸੈੱਟ ਆ, ਵਧੀਆ ਪਰਿਵਾਰ। ਪੰਜ ਬੇਟੇ ਆ ਭੂਆ ਦੇ, ਇੱਕ ਬੇਟੀ ਆ, ਬੇਟੀ ਵਿਆਹੀ ਆ ਸੌਖੀ ਆਪਦੇ ਘਰੇ, ਭੜੋਲੇ ਵਾਲੀ ਵਿਆਹੀ ਆ। ਤੇ ਬੇਟੇ ਆਪਦੇ ਆਪਦੇ ਮੰਨ ਲਓ ਘਰਾਂ 'ਚ ਵਧੀਆ ਬੱਚੇ ਆ ਜਿਹੜੇ ਪੋਤੇ ਪੋਤੀਆਂ ਸੈੱਟ ਆ ਆਪਦੇ। ਇੱਕ ਮੁੰਡਾ ਤਾਂ ਪੋਤਾ ਦੁਬਈ ਵੀ ਗਿਆ ਹੁਣੇ ਵੀ ਆ ਤੁਹਾਨੂੰ।
ਦੋ।
ਦੋ ਗਏ ਆ, ਦੋ ਗਏ ਆ।
ਦੋ।
ਹਾਂ, ਤੇ ਆ ਹੁਣ ਭੂਆ ਨਾਲ ਗੱਲ ਕਰਾਂਗੇ। ਭੂਆ ਕਿਵੇਂ ਲੱਗਿਆ? ਮੈਂ ਕੱਲ੍ਹ ਤੂੰ ਮੈਨੂੰ ਸੁਨੇਹਾ ਦਿੱਤਾ ਸੀ ਤੇ ਮੈਂ ਤਾਂ ਨਾਲ ਦੀ ਨਾਲ ਹੀ ਆ ਗਿਆ।
ਮੈਨੂੰ ਤਾਂ ਮੈਨੂੰ ਸੁਣਿਆ, ਮੈਨੂੰ ਪੁੱਛਿਆ ਮ- ਭਤੀਜੀ ਨੇ ਫੋਨ ਲਾਇਆ ਭੂਆ ਕਿਵੇਂ ਹੈ? ਮੈਂ ਕਿਹਾ ਤੈਨੂੰ ਕਿਵੇਂ ਪਤਾ ਲੱਗਿਆ? ਤੇ ਭੂਆ ਗਈ ਸੀ ਇੱਥੋਂ ਸਾਡੇ ਕੋਕਰ ਵਾਲੀ।
ਹਾਂ ਭੂਆ ਠੀਕ ਆ ਹੁਣ?
ਹਾਂ ਭੂਆ ਠੀਕ ਹੈ, ਰਾਜੀ ਹੋ ਗਈ ਮੈਂ ਤੇਰੇ ਤੇ ਮੈਂ ਆਖਿਆ ਮੈਂ ਗਰਨਾ ਹੈ ਬਾਵੇ ਤਾਂ ਪੁੱਤ ਰਾਤ ਲਾ ਕੇ ਜਾਵੇ ਨਾ ਨਾਲ ਹੀ।
ਕਿਹਦੇ ਨਾਲ ਗੱਲ ਕਰ ਤੂੰ ਗੱਲ ਕਿਹਦੇ ਨਾਲ ਫੋਨ ਤੇ ਕਰਿਆ ਸੀ ਕੱਲ?
ਮੈਂ ਮੈਂ ਗੇ- ਗੇਲੋ ਨੇ ਮੈਨੂੰ ਪੁੱਛਿਆ ਕਿ ਭੂਆ ਉਹ ਕੁੜੀ ਨੂੰ ਕਰੇ ਗੁਰਲਾਲ ਨਹੀਂ ਕਰੇ ਫੋਨ ਗੁਰਲਾਲ ਕੋਲੇ।
ਉਹਨੇ ਆਪ ਕੀਤਾ ਸੀ ਗੇਲੋ ਨੇ ਕਿ ਤੂੰ ਕੀਤਾ ਸੀ? ਹਾਂ।
ਅਖੇ ਮੈਂ- ਅਖੇ ਕੁੜੀ ਕੌਣ ਹੈ? ਕਿ ਮੈਂ ਗੁਰਲਾਲ ਦੀ ਕੁੜੀ ਬੋਲਦੇ। ਕਹਿੰਦੀ ਮੇਰੀ ਭੂਆ ਨਾਲ ਗੱਲ ਕਰਾਓ।
ਹਾਂ।
ਮੈਂ ਕਿਹਾ ਕੁੜੇ ਕਿਹਦਾ ਨਹੀਂ ਪਤਾ ਨਹੀਂ ਆਇਆ। ਕਿ ਭੂਆ ਨਾਲ ਗੱਲ ਕਰਾਓ। ਮੈਂ ਕਿਹਾ ਹੈਲੋ।
ਹਾਂ, ਭਤੀਜੀ ਹੋਊ ਫਿਰ ਕੋਈ।
ਅਖੇ ਭੂਆ ਭੂਆ ਕੇ ਮੈਨੂੰ ਭ- ਭੂਆ ਨੇ ਦੱਸਿਆ ਬੱਸੋਂ ਨੇ, ਮੈਂ ਉੱਥੇ ਜਾ ਕੇ ਢਾਬਾ ਤੂੰ ਬਿਮਾਰ ਹੈ।
ਹੂੰ।
ਤੇ ਮੈਂ ਕਿਹਾ ਤੂੰ ਨਾਲ ਆ ਜਾਂਦੀ। ਕਹਿੰਦੀ ਮੈਨੂੰ ਦੱਸਿਆ ਹੀ ਨਹੀਂ, ਮੈਂ ਤਾਂ ਜਾ ਕੇ ਦੱਸਿਆ। ਤੇ ਮੈਂ ਕਿਹਾ ਹੁਣ ਤੂੰ ਤੇ ਕਰਨਾ ਹੈ ਬਾਈ ਤਾਂ ਪੁੱਤ ਮੇਰੇ ਕੋਲ ਰਾਤ ਕੱਟ ਕੇ ਜਾਇਓ।
ਅੱਛਾ, ਕੱਲੀ ਭੂਆ ਆ ਗਈ ਦੂਜੀ। ਹਾਂ।
ਅੱਜ ਮੈਂ ਕਰੂੰਗੀ ਬਾਈ ਨੂੰ ਫੋਨ। ਤੇ ਮੇਰਾ ਤਾਂ ਭਤੀਜਾ ਭਾਈ ਤੂੰ ਤਾਂ ਅ, ਵੱਡੀ ਸਾਰੀ ਉਮਰ ਆਵੇ ਤੇ ਮ- ਪੁੱਤ ਅਬ ਤੂੰ ਮੇਰੇ ਕੋਲ ਆ ਗਿਆ, ਮੈਂ ਨਾਲ ਦੀ ਨਾਲ ਹੀ ਰਾਜੀ ਹੋ ਗਈ।
ਆ ਉਦੋਂ ਹੀ ਕਰਤਾ ਫੋਨ ਉਹਨੇ ਮੈਨੂੰ।
ਬਾਅਦ ਦੇ ਬਰੋਲੇ ਵਾਂਗੂ ਆ ਗਿਆ ਤੂੰ ਤਾਂ ਬਾਈ ਹੋਰਾਂ ਵਾਂਗੂ।
ਇਹੀ ਤਾਂ ਭੂਆ ਰਿਸ਼ਤੇ ਹੁੰਦੇ ਆ, ਫਿਕਰ ਹੁੰਦਾ ਆਪਣਿਆਂ ਦਾ ਜਦੋਂ ਹਨਾ।
ਹਾਂ, ਬਾਅਦ ਮੈਂ ਤਾਂ ਬਾਹਲੀ ਖੁਸ਼ ਹੋ ਗਈ, ਤੇਰੇ ਫੁੱਫੜ ਵੀ ਖੁਸ਼ ਆ। ਮੈਂ ਕਿਹਾ ਬਾਅਦ ਦੇ ਬਰੋਲੇ ਦੇਣ ਵਾਲੇ ਤਾਂ ਮੈਂ ਕਿਹਾ ਮੇਰਾ ਸ- ਇੱਕ ਨਾ ਚਿੜੀ ਹੱਥ ਸੁਨੇਹਾ ਨਹੀਂ ਉਹ ਉਹ ਕਰਦੇ।
ਚਿੜੀ ਹੱਥ ਸੁਨੇਹਾ ਵਾਲੀ ਗੱਲ ਹੀ ਹੋ ਗਈ ਫਿਰ ਹਨਾ।
ਹਾਂ, ਆ ਗਈ। ਮੈਂ ਕਿਹਾ ਦੇਖ ਲੈ, ਜਿਹੜਾ ਮੋਹ ਪ੍ਰੇਮ ਹੈ ਨਾ ਸ਼- ਆਪੇ ਮੇਲ ਮਾਲਕ ਮਿਲਾਉਂਦਾ ਹੈ।
ਤੇ ਵੇਖ ਲਓ ਵੀ ਹਾਂ।
ਹੈਂ, ਮੈਂ ਕਿਹਾ ਰਾਤ ਲਾ ਕੇ ਜਾਇਓ। ਕਿ ਕੋਈ ਨੀ ਭੂਆ ਮੈਂ ਕਰੂੰਗੀ ਗੁਰਨੈਬ ਨੂੰ ਫੋਨ। ਤੇ ਲਾਲਾ ਸਾਹਿਬ ਗੁਰਨੈਬ ਤਾਂ ਮੇਰੇ ਕੋਲ ਹੀ ਹੈਗਾ।
ਤੇ ਉਹ ਫੋਨ ਬਸ ਇਧਰੋਂ ਕੱਟਣ ਸਾਰ ਮੈਨੂੰ ਕਰਤਾ।
ਹਾਂ,
ਤੇ ਫਿਰ ਮੈਂ ਸੋਚਿਆ ਵੀ ਘਰੇ ਤਾਂ ਮੈਨੂੰ ਪਤਾ ਨਹੀਂ ਸੀ ਦਾਣਾ ਪਾਣੀ ਮੇਰਾ ਕਿੱਥੇ ਆ, ਜੇ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ।
ਕਿੱਥੇ ਹੈ? ਨਾ ਨਾ ਮਾ
ਤੇ ਫਿਰ ਮੈਂ ਘਰੇ ਫੋਨ ਵੀ ਨਹੀਂ, ਰਸਤੇ ਜਾ ਕੇ ਕੀਤਾ ਵੀ ਮੈਂ ਤਾਂ ਉੱਥੇ ਢਾਬੀ ਜਾ ਰਿਹਾ।
ਹਾਂ, ਮੈਂ ਕਿਹਾ ਤੇਰੀ ਬੀਬੀ ਹੋਰੀਆਂ ਤੇ ਗਈਆਂ ਥੱਕ। ਮੋਹ ਪ੍ਰੇਮ ਤਾਂ ਹੈਗਾ ਪਰ ਸਰੀਰ ਨਹੀਂ ਚੱਲਦੇ।
ਹਾਂ, ਉਮਰ ਦੇ ਹਿਸਾਬ ਨਾਲ ਬਾਹਲਾ ਅੰਦਰ ਬਾਹਰ ਅੰਦਰ ਜਾਇਆ ਨਹੀਂ ਜਾਂਦਾ।
ਹਾਂ, ਹੁਣ ਮੈਂ ਕਿਹਾ ਤੇਰਾ ਫੁੱਫੜ ਵੀ ਉਧਰ ਪਿਆ, ਮੇਰਾ ਕੋਈ ਭੈਣ ਨਹੀਂ ਭਰਾ ਨਹੀਂ ਮੇਰੇ ਬਰਾਬਰ ਹੋ ਗਏ।
ਫੁੱਫੜ ਦਾ ਦਰੇਵਾ ਵੀ ਦੂਰ ਕਰਤਾ।
ਹਾਂ, ਮੈਂ ਕਿਹਾ ਇੱਥੇ ਅਸੀਂ ਤਾਂ ਨਾ ਖੁਸ਼ ਹੋ ਗਏ ਪੁੱਤ, ਬਾਹਲਾ ਹੀ ਸੋਹਣਾ ਪਿੰਡ
ਹੂੰ।
ਫਿਰ ਸਾਰੇ ਵੀ ਆਏ ਆ ਗਿਆ ਤਾਂ ਬਹੁਤ ਫਰਕ ਪੈ ਗਿਆ
ਪੜਿਆ ਤੁਸੀਂ। ਹਾਂ, ਬਾਹਲਾ ਖੁਸ਼ ਹੋ
ਹਾਂ, ਚਲੋ ਫਿਰ
ਫਿਰ ਇੰਨਾ
ਗਿਆ ਪੁੱਤ।
ਹੁੰਦਾ ਹੀ ਆ ਪ- ਫਿਕਰ ਤਾਂ।
ਮੈਂ ਤਾਂ ਬੋਲੇ ਤੂੰ ਆ ਕੇ ਤੇਰੇ ਪਾਪਾ ਹੀ ਆ ਗਿਆ ਸੰਗ।
ਹੂੰ, ਚਲੋ ਬਾਪੂ ਤਾਂ ਨਹੀਂ ਰਿਹਾ, ਦਾਦਾ ਦਾਦੀ ਨਹੀਂ
ਹਾਂ, ਉਹ ਉਹ ਵੀ ਤਾਂ
ਲੈ ਉਹ ਨਾ ਨਾ ਨਾ,
ਰਹੇ, ਚਾਚੇ ਵੀ ਹੁਣ ਪੰਜਾਂ ਸੱਤਾਂ ਚੋਂ ਪੰਜ ਦੋ ਹੀ ਰਹਿ ਗਏ।
ਹਾਂ,
ਬਹੁਤ ਬਹੁਤ ਧੰਨ ਕਲੀ
ਹਾਂ
ਜੀ ਤਾਂ ਕਰਦਾ ਪੁੱਤ ਬਾਹਲੇ ਹੋਏ ਜੇ ਸਰੀਰ ਥੱਕ ਗਏ।
ਧੰਨ ਭਾਗ। ਉਦੋਂ ਵੀ ਉਦੋਂ ਵੀ ਜ਼ਿਆਦਾ ਬੱਚੇ ਵਰਦਾ ਫਿਰ
ਹਾਂ, ਕੋਈ ਮੋਹ ਤਾਂ ਨਹੀਂ ਥੋੜਾ ਹੋਇਆ ਉਹਨਾਂ ਦਾ।
ਹਾਂ, ਮੋਹ ਤਾਂ ਨਹੀਂ ਥੋੜਾ ਹੁੰਦਾ, ਮੋਹ ਤਾਂ ਐ।
ਹਾਂ, ਮੋਹ ਨਹੀਂ ਥੋੜਾ।
ਚਲੋ ਪੀੜ੍ਹੀ ਨੂੰ ਰਿਸ਼ਤਿਆਂ ਨੂੰ ਸਮਝਣਾ ਹੀ ਚਾਹੀਦਾ। ਅਹ ਜਿਵੇਂ ਹੁਣ ਅਸੀਂ ਆ, ਚਲੋ ਸਾਡੇ ਕੰਮ ਦੇ ਤਾਂ ਹਰੇਕ ਦੇ ਰੁਝੇਵੇਂ ਆ ਭੂਆ, ਹਰੇਕ ਕੋਲੇ ਅੱਜ ਕੱਲ੍ਹ ਟਾਈਮ ਘੱਟ, ਹਰੇਕ ਕਹਿੰਦਾ ਮੇਰੇ ਕੋਲੇ ਜਾਣ ਨੂੰ ਟਾਈਮ ਨਹੀਂ।
ਨਹੀਂ ਨਹੀਂ,
ਫੋਨ
ਯਾਰ
ਨਾ ਨਾ,
ਫੋਨਾਂ ਨੇ ਨਹੀਂ ਆਪਾਂ ਨੂੰ ਜ਼ਿਆਦਾ ਉਹ ਕਰ ਲਿਆ ਵੀ ਆਪਾਂ ਫੋਨ ਤੇ ਗੱਲ ਕਰ ਲੈਂਦੇ ਹਾਂ, ਜਾਣ ਦਾ ਕੀ ਲੋੜ ਆ,
ਹਾਂ, ਕਿੱਥੇ ਤਾਂ ਆਪਾਂ ਗੱਲਾਂ ਕਰੀਏ,
ਬਸ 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 ਬਸ।
ਗੱਲਾਂ ਕਰੀਏ ਸਾਹਮਣੇ ਬੈਠੇ।
ਕਿੱਥੇ ਫੋਨ ਦੀ ਉਹ ਗੱਲ ਪੁੱਤ, ਫੋਨ ਨਾਲ ਹੈ ਬਥੇਰਾ।
ਹਾਂ,
ਫੋਨ ਦਾ ਤਾਂ ਐਵੇਂ ਵੀ ਹਾਂ ਭਾਈ ਆਸ ਕਰ।
ਇੱਕ ਇੰਨਾ ਵੀ ਪਤਾ ਲੱਗ ਜਾਂਦਾ, ਪਤਾ
ਚਲੋ ਇੰਨਾ ਕੁ ਤਾਂ ਪਤਾ ਲੱਗ ਜਾਂਦਾ ਫੋਨ ਦਾ, ਹਨਾ,
ਹਾਂ, ਕਿੱਥੇ ਹੁਣ ਆਪਾਂ ਗੱਲਾਂ ਕਰੀਆਂ, ਆਪਾਂ ਦੁੱਖ ਦੀ ਕਰੀਏ, ਆਪਾਂ ਸੁੱਖ
ਪਤਾ ਲੱਗ ਜਾਂਦਾ। ਹਾਂ,
ਸਾਹਮਣੇ ਬਹਿ ਕੇ ਗੱਲ ਕਰਨੀ ਹੋਰ ਆ ਫੋਨ ਤੇ।
ਦੀ, ਹਾਂ ਗੱਲ ਕਰਨੀ।
ਨਾ ਨਾ,
ਹੂੰ,
ਫੋਨ ਤੇ ਕੀ ਜ਼ੋਰ ਹੈ ਹੁਣ, ਫੋਨ ਤੇ ਅਗਲਾ ਹਰੇ ਕੰਨ ਬੜੀ ਕੇ ਭਰਦਾ, ਬੇਬੇ ਕੀ ਗੱਲ ਕਰਦੀ ਹੈ ਬਾਈ ਨਾ।
ਹਾਂ,
ਉਹ ਝੂਠ ਹੈ? ਆਪਾਂ ਬਈ ਤੱਤੀਆਂ ਵੀ ਕਰਨੀਆਂ, ਠੰਡੀਆਂ ਵੀ ਕਰਨੀਆਂ।
ਹੈ
ਸਾਰਾ ਕੁਝ ਹੀ ਦੁੱਖ ਸੁੱਖ ਕਰਨਾ ਹੁੰਦਾ ਆਪਦੇ ਪਰਿਵਾਰ ਦੀ ਕਬੀਲਦਾਰੀਆਂ ਦੀ।
ਹਾਂ, ਤੂੰ ਨਹੀਂ, ਤੂੰ ਤਾਂ ਹੁਣ ਆਈ ਨਹੀਂ ਦੱਸਣਾ ਵੀ ਭਾਈ ਭੂਆ ਨੇ ਮੈਨੂੰ ਆਹ ਸੁਣਾਈ ਔਖ ਦੀ, ਤੇ ਮੈਂ ਨਹੀਂ, ਮੇਰੀ ਭਤੀਜੇ ਨੇ ਆਹ ਗੱਲ ਸੁਣੀ ਹੈ, ਤੇ ਕਿੰਨਾ ਫਰਕ ਹੈ।
ਹਾਂ ਹਾਂ ਹਾਂ।
ਫੋਨ ਤਾਂ ਹਰੇ ਜਵਾ ਕੰਨ ਬੜੇ ਕੇ ਬੰਦ, ਬੇਬੇ ਕੀ ਗੱਲ ਕਰਦੀ ਹੈ ਤਾਏ ਨਾਲ।
ਭਾਰੀ ਲੈਂਦੇ ਨੇ,
ਅੱਜ ਕੱਲ੍ਹ ਤਾਂ ਮੋਬਾਈਲ ਤੇ ਕਹਿੰਦੇ ਆ ਵੀ ਆ ਜਾ।
ਭਾਰੀ ਲੈਂਦੇ ਨੇ ਵੀ ਤੂੰ ਆਹ ਬੋਲੀ ਜਾਂਦਾ ਸੀ ਉੱਥੇ।
ਸਹੀ ਗੱਲ ਹੈ ਭਾਈ।
ਤੇ ਭੂਆ ਕੀ ਤਕਲੀਫ ਸੀਗੀ ਹੁਣ ਤੂੰ ਦੱਸ ਕਰਾ ਦਾ ਹੁਣ, ਜ- ਤੂੰ ਆਂਹਦੀ ਸੀ ਵੀ ਰੋਟੀ ਪਾਣੀ ਘੱਟ ਪਚਦੀ ਹੈ।
ਰੋਟੀ ਪੁੱਤ ਮੈਂ ਖਾ ਲੈਣੀ, ਹਜਮ ਨਹੀਂ ਆਉਂਦੀ ਸ਼ੇਰਾ।
ਹਾਂ, ਕਿੱਥੋਂ ਦਵਾਈ ਚੱਲਦੀ ਹੈ ਫਿਰ?
ਹਾਂ, ਇੱਕ ਦਵਾਈ ਤਾਂ ਮੇਰੀ ਗੰਗਾ ਨਗਰੋਂ ਚੱਲਦੀ ਹੈ।
ਇੱਕ ਦੌਰਾ ਚੱਲ,
ਗੰਗਾ ਨਗਰੋਂ ਚੱਲਦੀ ਹੈ।
ਇੱਕ ਦੌਰਾ ਪੈਂਦਾ
ਇੱਕ ਚੱਕਰ ਆ ਕੇ ਆਈ ਡਿੱਗ ਪਈ,
ਆ, ਮੰਜੇ ਤੇ ਡਿੱਗ ਪਊਗੀ
ਡਿੱਗ ਪੈਂਦੀ ਹੈ।
ਤਾਂ ਹੀ ਤਾਂ ਤੁਰਦੀ ਨੀ, ਪਤਾ ਨਹੀਂ ਲੱਗਦਾ ਨਾ ਮੇਰੇ ਕੋਈ ਐ ਚੀਕ ਨਿਕਲਦੀ ਹੈ ਨਾ ਕੋਈ ਐ ਕੇ ਦਾ ਵੀ ਚੱਕਰ।
ਜਦੋਂ ਉੱਤੇ ਦੌਰਾ ਪੈਂਦਾ।
ਹੋਰ ਕੋਈ ਫਿਕਰ ਫੁਕਰ ਤਾਂ ਨਹੀਂ? ਬੱਚਿਆਂ ਬੰਨਿਓ ਸੈੱਟ ਆ, ਹੋਰ ਸਾਰੇ ਪਾਸੋਂ ਠੀਕ ਆ, ਹਨਾ? ਆ ਖੰਘ ਵੀ ਜ਼ਿਆਦਾ ਤੰਗ ਕਰਦੀ ਹੋਣੀ ਹੈ ਹਨਾ, ਖੰਘ ਜੀ ਹੋ ਜਾਂਦੀ ਹੈ।
ਹਾਂ ਹਾਂ,
ਇਹ ਪੁੱਤ ਖੁਸ਼ਕੀ ਨਾਲ
ਖੁਸ਼ਕੀ ਨਾਲ ਆ।
ਕਮਜ਼ੋਰੀ ਹੈ। ਮੈਂ ਦੁੱਧ ਮੈਂ ਨਹੀਂ ਪੀਂਦੀ, ਲੱਸੀ ਮੈਂ ਨਹੀਂ ਪੀਂਦੀ।
ਤੇ ਤਾਂ ਹੀ ਤਾਂ ਖੁਸ਼ਕੀ ਹੈ।
ਅੱਛਾ, ਦੁੱਧ ਲੱਸੀ ਵੀ ਬੰਦ ਕਰਤਾ ਤਾਂ ਜੋ ਖੁਸ਼ਕੀ ਹੋ ਗਈ ਹੈ ਨਾ, ਜਿਹੜਾ ਥੱਲੇ ਆਈ ਨਾ ਸਰੀਰ ਨੂੰ ਸਾਈਡ ਉਹ ਹੋਣਾ ਸੀ ਤਾਂ।
ਹਾਂ,
ਘਾਟ ਕਾਸੇ ਦੀ ਨੀ ਪੁੱਤ, ਨਾ ਕੋਈ ਪੈਸੇ ਦੀ, ਨਾ ਕੋਈ ਸੇਵਾ ਦੀ। ਤੇਰਾ ਯਾਦ ਕਰਦੇ ਹੁਣ।
ਹਾਂ, ਮੈਨੂੰ ਵੀ ਯਾਦ ਕਰਦੇ ਆ ਵੀ ਭੂਆ ਕੋਲੇ ਬੈਠਾ ਆ ਜਾਏਗਾ।
ਅਜੇ ਢਾਬੀ ਬੈਠਾ।
ਹੂੰ, ਇਹ ਫਿਰ ਸਿੱਖ ਨਾ ਉਹ ਹੁੰਦਾ ਵੀ ਜਦੋਂ ਸਿੱਕ ਆਉਂਦੀ ਆ ਤੇ ਕਹਿੰਦੇ ਯਾਦ ਕਰਦਾ ਕੋਈ ਫਲਾਨਾ ਕੇ ਕਹਿੰਦੇ ਸੀ, ਜਾਂ ਕ ਬਨੇਰੇ ਤੇ ਕਾਂ ਬੋਲਦਾ ਸੀ, ਕਹਿੰਦੇ ਕੋਈ ਆਊਗਾ।
ਹਾਂ, ਬੈਠਾ ਹੈ। ਆਊਗਾ, ਇਹ ਸੱਚੀਆਂ ਗੱਲਾਂ
ਹੈ।
ਇਹ ਇਹ ਪਹਿਲਾਂ ਇਹ ਸ਼ਗਨ ਸੀਗੇ,
ਪੁੱਤ। ਹਾਂ
ਅੱਛਾ।
ਛਿੱਕ ਮਾਰਨੀ, ਨੰਬਰਦਾਰ ਮਿਲਣਾ, ਠੱਠਾ ਮਿਲਣਾ, ਤੇ ਐ ਇਹ ਵਿਚਾਰਾਂ ਸੀਗੀਆਂ ਤੇ
ਹਾਂ ਹਾਂ ਹਾਂ।
ਹਾਂ,
ਅੱਛਾ
ਹੁੰਦੀਆਂ ਵੀ ਪੂਰੀਆਂ ਸੀ,
ਹੁੰਦੀ ਸੀ।
ਅੱਛਾ।
ਤੇ ਹੁਣ ਨਹੀਂ ਹੁੰਦੀਆਂ।
ਹੁਣ ਕੋਈ ਕ- ਮੰਨਦਾ ਹੀ ਨਹੀਂ ਨਾ ਗੱਲਾਂ ਨੂੰ, ਹਨਾ?
ਅੱਛਾ, ਪਹਿਲਾਂ ਜਿਹੜਾ ਅਗਲਾ ਕਹਿੰਦਾ ਸੀ ਵੀ ਪਾਣੀ, ਅੱਗ, ਨਾਜ ਇਹਨਾਂ ਦਾ ਫਿਰਕਾ ਸੀ
ਹਾਂ। ਹੂੰ। ਹੂੰ। ਅੱਛਾ।
ਸਾਰੀਆਂ ਦਾ।
ਹੂੰ।
ਤੇ ਹੁਣ ਉਲਟਾ ਉਲਟਾ ਰਾਹ ਪੁੱਠਾ ਚੱਲ ਪਿਆ।
ਹੂੰ।
ਗੰਗਾ ਪਹਿਲਾਂ ਤਾਂ ਇੱਧਰ ਜਾਂਦੀ ਸੀ, ਹੁਣ ਗੰਗਾ ਇੱਧਰ ਚੱਲਣ ਲੱਗ ਗਈ।
ਇਹ ਕੀ ਆਂਹਦੇ ਹੁੰਦੇ ਆ ਗੰਗਾ ਭੇਵੇ ਨੂੰ ਕਿ ਕੀ?
ਆਹੋ।
ਉਲਟੀ ਗੰਗਾ ਵਗਣ ਲੱਗ ਗਈ ਹੁਣ।
ਹਾਂ, ਆ ਗਈ ਗੱਲ।
ਹਾਂ, ਉਲਟੀ ਗੰਗਾ,
ਕਿਉਂ
ਹਾਂ।
ਉਲਟੀ ਗੰਗਾ ਬੋਹੇ ਨੂੰ ਜਾਵੇ।
ਹੁਣ ਹਰੇਕ ਬੰਦਾ ਲਾਲਾ ਸਾਹਿਬ ਇੱਥੋਂ ਵਾਲੀ ਬਾਣੀ ਤਾਂ ਸੁਣਦੀ ਹੈ ਪਿੰਡ, ਤੇ ਪਿੰਡ ਵਾਲੀ ਸੁਣਦੀ ਹੈ ਇੱਥੇ, ਤੇ ਭੂਤ ਪੇ ਕਿੱਧਰ ਜਾਣੇ
ਹਾਂ। ਅੱਛਾ।
ਹੈਂ?
ਹਾਂ।
ਉਦੋਂ ਆਂਦੇ ਜਿੱਥੇ ਪਾਣੀ
ਨਹੀਂ, ਭੂਤ ਪ੍ਰੇਤ ਤੁਸੀਂ ਮੰਨਦੇ ਆ ਵੀ ਭੂਤ ਹੁੰਦੇ ਆ?
ਹੈਂ ਪਹਿਲਾਂ ਹੁੰਦੇ ਸੀ,
ਭੂਤ ਪ੍ਰੇਤ ਹੁੰਦੇ ਆ? ਹੁਣ ਕਿੱਧਰ ਗਏ? ਹੁਣ ਕਿ ਬੰਦਾ ਹੀ ਪ੍ਰੇਤ ਬਣ ਗਿਆ।
ਹੁਣ ਉਹ ਪਹਿਲਾਂ ਤਾਂ ਸੀ ਇਹ ਰੋਹੀ 'ਚ, ਹੁਣ ਬਣ ਗਏ ਬੰਦਿਆਂ 'ਚ।
ਹਾਂ। ਹੁਣ ਬੰਦਿਆਂ 'ਚ ਵੜ ਗਏ।
ਹਾਂ, ਹੁਣ ਬੰਦੇ ਦਾ ਭੂਤ ਬਣ ਗਿਆ ਆਪ।
ਆਓ ਫਿਰ ਉਹ ਗੱਲ ਮੋਹ ਪਿਆਰ ਨਹੀਂ ਰਿਹਾ ਨਾ, ਫਿਰ ਉਹੀ ਗੱਲ ਹੋ ਗਈ ਜਦੋਂ ਕਿਸੇ ਨਾਲ ਨਿੱਘ
ਅੱਛਾ, ਇਹਦੇ 'ਚ ਪਹਿਲਾਂ ਕਹਿੰਦੇ ਸੀ ਵੀ ਭਾਈ, ਅੱਛਾ ਪਹਿਲਾਂ ਤਾਂ ਇਹਦਾ ਬੁੜੀ ਦੇ ਸਿਰਹਾਣੇ ਸੰਗਲ ਹੁੰਦਾ ਸੀ ਇੱਕ ਲੋਹੇ ਦਾ, ਬੱਚਾ ਹੁੰਦਾ ਸੀ ਜਦੋਂ, ਤੇ ਪਾਣੀ ਹੁੰਦਾ ਸੀ,
ਹੂੰ। ਹੂੰ। ਅੱਛਾ। ਅੱਛਾ, ਤਾਂ ਰੱਖਦੇ ਸੀ ਸੰਗਲ।
ਹਾਂ, ਸੰਗਲ ਲਾਇਆ ਸੀ ਅੱਜ ਦਾ
ਹਾਂ।
ਰੌਲਾ
ਨੇ।
ਪਾਣੀ ਹੁੰਦਾ ਸੀ, ਤੇ ਦੋ ਦਾਣੇ ਦਾਣੇ ਅਨਾਜ ਦੇ ਹੁੰਦੇ ਸੀ,
ਹਾਂ। ਅੱਛਾ, ਉਹ ਤਾਂ ਤਾਂ ਰੱਖਦੇ ਸੀ ਉਹ।
ਤੇ ਇੱਕ ਪਾਥੀ ਤੇ ਗੋਹਾ ਮਤਲਬ ਗਿਆਰ ਧਰ ਕੇ
ਹੂੰ।
ਗਿਆਰ ਧਰਦੇ ਸੀ।
ਪਾਥੀ ਤੇ ਗਿਆਰ ਧਰ ਦਿੰਦੇ ਸੀ।
ਹਾਂ, ਉਹ ਪਹਿਰਾ ਹੁੰਦਾ ਸੀ ਉਹਨਾਂ ਦਾ ਦੋ ਦੋ ਘੰਟਿਆਂ ਦਾ, ਸਾਰਿਆਂ ਦਾ ਦੋ ਦੋ ਘੰਟੇ ਦਾ ਪਹਿਰਾ ਹੁੰਦਾ ਸੀ,
ਹੂੰ। ਅੱਛਾ ਜੀ। ਹਾਂ, ਠੀਕ ਹੈ, ਇਹ ਗੱਲ ਤਾਂ ਧਰਦੇ ਸੀ ਉਹ।
ਤਾਂ ਧਰਦੇ।
ਨਹੀਂ, ਹੁਣ ਹੁਣ ਫਿਰ ਭੂਤਾਂ ਪ੍ਰੇਤਾਂ ਵਾਲਾ ਟਾਈਮ ਤਾਂ ਨਹੀਂ ਰਿਹਾ ਹੁਣ ਕਿ ਕਿਵੇਂ ਆ ਹੁਣ?
ਹੁਣ ਮੈਂ ਤੈਨੂੰ ਦੱਸਦਾ ਵੀ ਇਹਦੇ ਵਿੱਚ ਬਸ ਗੱਲਾਂ ਮੈਂ ਤਾਂ ਹੀ ਤਾਂ ਤੈਨੂੰ ਉੱਥੇ ਆਖਦਾ ਸੀ
ਤਾਂ ਅਸਰ ਤਾਂ।
ਹੂੰ।
ਵੀ ਮੈਂ ਬੋਲਣ ਦਾ ਜ਼ਰੂਰ ਲੱਗ ਜਾ ਸਟੇਜ 'ਤੇ, ਤੇ ਮੈਨੂੰ ਗੌਰਮੈਂਟ ਲੈ ਜੂ ਫੜ ਕੇ, ਤੇ ਜ਼ਮਾਨਤ ਮੈਨੂੰ ਕਿਸੇ ਨੇ ਨਹੀਂ ਕਰਾਉਣੀ, ਵੀ ਬਾਹਲੀ ਪਕਾਈ ਮਾਰਦਾ ਹੀ ਚੰਗਾ ਹੋ ਗਿਆ, ਸਮਝ ਗਿਆ।
ਹਾਂ ਹਾਂ। ਹੂੰ। ਅੱਛਾ।
ਹਾਂ, ਵੀ ਆਇਆ ਲਾਲਾ ਸਾਹਿਬ ਵੀ ਜਦੋਂ ਆਹ ਚੀਜ਼ਾਂ ਚਾਰੇ ਧਰਤੇ, ਚਾਰਾਂ ਦੀ ਦੋ ਦੋ ਘੰਟੇ ਡਿਊਟੀ ਹੈ, ਉਦੋਂ ਬਾਅਦ ਇਹ ਆ ਜਾਊਗਾ, ਮਤਲਬ ਫਰਕ ਪੈ ਜਾਊਗਾ ਟਾਈਮ ਦਾ।
ਅੱਛਾ। ਹੂੰ ਹੂੰ।
ਲਾਲਾ ਸਾਹਿਬ ਇਹ ਅੱਠ ਵਜੇ ਧਰਤੀਆਂ,
ਹੂੰ।
ਤੇ ਅੱਠ ਵਜੇ ਤੋਂ ਤੇ ਕਈ ਘੰਟੇ ਹੋ ਗਏ ਦਿਨ ਚੜ੍ਹਦੇ ਤੱਕ, ਅੱਠ
ਅੱਠ ਤੋਂ ਫਿਰ ਚਾਰ ਤੇ ਚਾਰ ਵਜੇ ਤੱਕ, ਅੱਠ ਹੀ ਹੋ ਗਏ।
ਅੱਠ ਹੋ ਗਏ, ਤੇ ਚਾਰ ਵਜੇ ਆਪਣਾ ਆ ਪਾਠ ਚੱਲ ਪੈਂਦਾ ਸੀ
ਹਾਂ, ਚਾਰ ਵਜੇ ਤੱਕ ਤਾਂ ਅੱਠ। ਹਾਂ, ਗੁਰੂ ਘਰਾਂ 'ਚ ਹੋ ਜਾਂਦੇ, ਸਪੀਕਰ ਚੱਲ ਪੈਂਦਾ।
ਗੁਰੂ ਘਰਾਂ, ਤੇ ਅੱਠ ਘੰਟੇ ਡਿਊਟੀ ਉਹਨਾਂ ਦੀ ਸੀ।
ਅੱਛਾ।
ਕੋਈ ਵੀ ਚੀਜ਼ ਨੇੜੇ ਨਹੀਂ ਬੁੜੀ ਦੇ ਆਉਂਦੀ ਸੀ, ਨਾ ਜਵਾਕ ਦੇ ਨੇੜੇ।
ਅੱਛਾ।
ਤੇ ਫਿਰ ਹੁਣ ਜਦੋਂ ਗੱਲਾਂ ਸੁਣਨੀਆਂ ਨਹੀਂ, ਸੁਣਾਉਣੀਆਂ ਨਹੀਂ, ਫਿਰ ਹੁਣ ਕਿਸੇ ਨੂੰ ਕੀ ਪਤਾ ਵੀ ਕੀ ਚੀਜ਼ ਹੈ। ਹੈਂ, ਆ ਗਈ ਗੱਲ।
ਹੂੰ, ਇਹ ਤਾਂ ਗੱਲ ਸਹੀ ਹੈ। ਹੂੰ। ਠੀਕ ਹੈ।
ਇਹ ਚੀਜ਼ ਨੇ ਸਾਪਣੀ ਦਾ ਪੁੱਤ ਬਚਾ, ਸਾਪਣੀ ਦਾ ਪੁੱਤ ਸੀ, ਉਹ ਬਚਾਇਆ ਸੀ, ਰਾਜੇ ਦੇ ਘਰੇ ਜੰਮਿਆ।
ਅੱਛਾ।
ਆਹ ਚੀਜ਼ ਨੇ ਜਿਹੜੀ ਤੈਨੂੰ ਮੈਂ ਸੁਣਾਈ ਹੈ, ਇਹਨਾਂ ਚੀਜ਼ਾਂ ਨੇ।
ਹੂੰ।
ਹੈਂ, ਆ ਗਈ ਗੱਲ।
ਠੀਕ ਹੈ, ਠੀਕ ਹੈ, ਆ ਗਈ।